ਤੁਹਾਨੂੰ ਕਿਉਂ ਰੋਕਿਆ ਗਿਆ?
ਬਾਬਾ ਜੀ, ਇਹਨੂੰ ਪਰ ਮਗਰ ਜਮਰਾਜ ਨੂੰ ਤਾਰੋ।
ਚਲੋ ਜੀ। ਆਹ ਜਮਰਾਜ ਜੀ ਹੁਣ ਲੈ ਕੇ ਚੱਲੇ ਆ, ਠੀਕ ਹੈ।
जो हेलमेट नहीं डालेगा, पुलिस के रूल नहीं समझेगा, उसको ले जाएंगे हम।
ਇਹ ਉਪਰਾਲੇ ਤੋਂ ਬਾਅਦ ਲੋਕ ਜਿਹੜੇ ਟ੍ਰੈਫਿਕ ਰੂਲ ਦੀ ਪਾਲਣਾ ਸ਼ੁਰੂ ਕਰਨਗੇ, ਕਿਉਂਕਿ ਲੋਕ ਜਿਹੜੇ ਚਲਾਨਾਂ ਤੋਂ ਨਹੀਂ ਡਰ ਰਹੇ, ਉਹ ਯਮਰਾਜ ਤੋਂ ਡਰਨਗੇ?
ਹਾਂ, ਵੇਖੋ ਜੀ, ਇੱਕ ਸਾਡਾ ਸਮਝਾਉਣ ਦਾ ਤਰੀਕਾ ਵਾ, ਦੇਖੋ ਹੁਣ।
हम संदेश यही दे रहे हैं कि जो हेलमेट नहीं डालेगा, ट्रैफिक के रूल नहीं समझेगा, हम है जम उसको ले जाएंगे हम।
ਕਿਉਂਕਿ ਜਿਹੜਾ ਰੋਡ ਸੇਫਟੀ ਮੰਥ ਚੱਲਦਾ ਪਿਆ, ਉਹਦੇ ਆ ਇੱਕ ਨੁੱਕੜ, ਇਹ ਨੁੱਕੜ ਨਾਟਕ ਜਿਹੜਾ ਇੱਕ ਹਿੱਸਾ ਵਾ, ਉਸ ਸੰਬੰਧ ਵਿੱਚ ਲੋਕਾਂ ਨੂੰ ਅਸੀਂ ਜਾਗਰੂਕ ਕਰ ਰਹੇ ਹਾਂ ਕਿ ਜਿਹੜਾ ਜਮਰਾਜ ਹੁੰਦਾ ਵਾ, ਕਹਿੰਦੇ ਕਿ ਜਦੋਂ ਬੰਦੇ ਨੂੰ ਲੈ ਕੇ ਜਾਂਦਾ ਵਾ, ਜਮਰਾਜ ਹੀ ਲੈ ਕੇ ਜਾਂਦਾ। ਪਰ ਅਸੀਂ ਲੋਕਾਂ ਨੂੰ ਸਮਝਾ ਰਹੇ ਹਾਂ ਵੀ ਜਮਰਾਜ ਤੋਂ ਜੇ ਨਾ ਡਰਿਆ ਜਾਵੇ, ਜੇ ਅਸੀਂ ਟ੍ਰੈਫਿਕ ਰੂਲ ਫੋਲੋ ਕਰ ਲਈਏ ਤੇ ਹੋ ਸਕਦਾ ਜਮਰਾਜ ਸਾਨੂੰ ਨਾ ਲੈਣ ਆਵੇ।
ਜੀ, ਮੈਂ ਹਾਂ ਸੌਮਿਆ, ਤੁਸੀਂ ਦੇਖ ਰਹੇ ਹੋ ਅੰਮ੍ਰਿਤਸਰ ਤੋਂ Daily Punjab Pro। Traffic police ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਜਿਹੜਾ ਇੱਥੇ ਸ਼ੁਰੂ ਕੀਤਾ ਗਿਆ ਲੋਕਾਂ ਨੂੰ ਟ੍ਰੈਫਿਕ ਰੂਲ ਦੀ ਪਾਲਣਾ ਵਾਸਤੇ। ਵੇਖ ਸਕਦੇ ਹੋ ਯਮਰਾਜ ਜਿਹੜੇ ਇੱਥੇ ਬਣਾਏ ਗਏ ਹੈ। ਤੁਸੀਂ ਯਮਰਾਜ ਦਾ ਗੈਟਅਪ ਜਿਹੜਾ ਕੀਤਾ, ਯਮਰਾਜ ਤੁਸੀਂ ਬਣੇ ਹੋ, ਲੋਕਾਂ ਨੂੰ ਕੀ ਸੰਦੇਸ਼ ਦੇ ਰਹੇ ਹੋ?
हम संदेश यही दे रहे हैं कि जो हेलमेट नहीं डालेगा, ट्रैफिक के रूल नहीं समझेगा, हम है जम उसको ले जाएंगे हम।
ਮਤਲਬ ਕਿ ਜੋ ਵੀ ਟ੍ਰੈਫਿਕ ਦਾ ਜਿਹੜੀ ਰੂਲ ਹੈ ਉਹਦੀ ਪਾਲਣਾ ਨਹੀਂ ਕਰੇਗਾ, ਉਸ ਨੂੰ ਯਮਰਾਜ ਆਪਣੇ ਨਾਲ ਉੱਪਰ ਲੈ ਜਾਊਗਾ। ਬਿਲਕੁਲ, ਮੈਂ ਕਹਿੰਦੀ ਹਾਂ ਬਹੁਤ ਵਧੀਆ ਉਪਰਾਲਾ ਜਿਹੜਾ ਹੈ, ਪੁਲਿਸ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ ਹੈ। ਬਹੁਤ ਵਧੀਆ ਉਪਰਾਲਾ ਜੇ ਗੱਲ ਕਰੀਏ ਤਾਂ ਟ੍ਰੈਫਿਕ ਪੁਲਿਸ ਵੱਲੋਂ ਕੀਤਾ ਜਾ ਰਿਹਾ ਟ੍ਰੈਫਿਕ ਨੂੰ ਖਾਸ ਕਰਕੇ ਕੰਟਰੋਲ ਕਰਨ ਦੇ ਲਈ। ਜਿੱਦਾਂ ਕਿ ਇੱਥੇ ਵੇਖ ਸਕਦੇ ਹੋ ਕਿ ਯਮਰਾਜ ਜਿਹੜਾ ਇੱਥੇ ਤਿਆਰ ਕੀਤਾ ਗਿਆ ਹੈ। ਸੋ ਹੁਣ ਬਿਲਕੁਲ ਸਾਡੇ ਨਾਲ ਇੱਥੇ ਵੇਖ ਸਕਦੇ ਹੋ ਕਿ ਟ੍ਰੈਫਿਕ ਇੰਚਾਰਜ ਨੇ ਦਲਜੀਤ ਸਿੰਘ ਸਰ, ਤੁਹਾਡੇ ਵੱਲੋਂ ਮੈਂ ਕਹਿੰਦੀ ਹਾਂ ਵਧੀਆ ਉਪਰਾਲਾ ਜਿਹੜਾ ਕੀਤਾ ਜਾ ਰਿਹਾ ਲੋਕਾਂ ਨੂੰ ਟ੍ਰੈਫਿਕ ਵਾਸਤੇ ਅਵੇਅਰ ਕਰਨ ਦੇ ਲਈ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜੀ ਵੇਖੋ ਜੀ, ਸਾਡੇ ਮਾਨਯੋਗ ADGP Sahib traffic Shri AS ਰਾਏ ਸਾਹਿਬ, ਸਾਡੇ ਗੁਰਪ੍ਰੀਤ ਸਿੰਘ ਜੀ ਭੁੱਲਰ ਕਮਿਸ਼ਨਰ ਆਫ ਅੰਮ੍ਰਿਤਸਰ ਔਰ ਸਾਡੇ ADCP traffic Shri Amandeep Kaur ji, ਉਹਨਾਂ ਦੀਆਂ ਇੰਸਟਰਕਸ਼ਨਾਂ ਦੇ ਮੁਤਾਬਕ ਅਸੀਂ ਜਿਹੜੇ ਨੁੱਕੜ ਨਾਟਕ ਆ, ਉਹ ਸ਼ਹਿਰਾਂ ਵਿੱਚ ਥਾਂ ਥਾਂ ਲਗਾਏ ਜਾ ਰਹੇ ਆ, ਕਿਉਂਕਿ ਜਿਹੜਾ ਰੋਡ ਸੇਫਟੀ ਮੰਥ ਚੱਲਦਾ ਪਿਆ, ਉਹਦੇ ਆ ਇੱਕ ਨੁੱਕੜ, ਇਹ ਨੁੱਕੜ ਨਾਟਕ ਜਿਹੜਾ ਇੱਕ ਹਿੱਸਾ ਵਾ, ਉਸ ਸੰਬੰਧ ਵਿੱਚ ਲੋਕਾਂ ਨੂੰ ਅਸੀਂ ਜਾਗਰੂਕ ਕਰ ਰਹੇ ਹਾਂ ਕਿ ਜਿਹੜਾ ਜਮਰਾਜ ਹੁੰਦਾ ਵਾ, ਕਹਿੰਦੇ ਕਿ ਜਦੋਂ ਬੰਦੇ ਨੂੰ ਲੈ ਕੇ ਜਾਂਦਾ ਵਾ, ਜਮਰਾਜ ਹੀ ਲੈ ਕੇ ਜਾਂਦਾ। ਪਰ ਅਸੀਂ ਲੋਕਾਂ ਨੂੰ ਸਮਝਾ ਰਹੇ ਹਾਂ ਵੀ ਜਮਰਾਜ ਤੋਂ ਜੇ ਨਾ ਡਰਿਆ ਜਾਵੇ, ਜੇ ਅਸੀਂ ਟ੍ਰੈਫਿਕ ਰੂਲ ਫੋਲੋ ਕਰ ਲਈਏ ਤੇ ਹੋ ਸਕਦਾ ਜਮਰਾਜ ਸਾਨੂੰ ਨਾ ਲੈਣ ਆਵੇ।
ਸਰ, ਜਿਹੜਾ ਅੱਜ ਇਹ ਯਮਰਾਜ ਤੁਸੀਂ ਇੱਧਰ ਲੈ ਕੇ ਆਏ ਹੋ, ਯਮਰਾਜ ਨੂੰ ਵੇਖ ਕੇ ਕੀ ਲੋਕਾਂ ਦੇ ਦਿਲਾਂ ਦੇ ਵਿੱਚ ਇੱਕ ਡਰ ਜਿਹੜਾ ਨਜ਼ਰ ਆ ਰਿਹਾ ਕਿ ਜੇਕਰ ਉਹ ਟ੍ਰੈਫਿਕ ਰੂਲ ਦੀ ਪਾਲਣਾ ਨਹੀਂ ਕਰਨਗੇ ਤਾਂ ਇਹ ਯਮਰਾਜ ਉਹਨਾਂ ਨੂੰ ਪਰਲੋਕ ਲੈ ਜਾਣਗੇ?
ਵੇਖੋ ਜੀ, ਜਮਰਾਜ ਤੇ ਜਿਹੜਾ ਵਾ ਲੋਕਾਂ ਦੇ ਮਨਾਂ ਵਿੱਚ ਜ਼ਰੂਰ ਹੁੰਦਾ ਡਰ ਕਿ ਜਮਰਾਜ ਤੋਂ ਲੋਕੀ ਡਰਦੇ ਨੇ, ਲੇਕਿਨ ਅਸੀਂ ਇੱਕ ਲੋਕਾਂ ਦਾ ਉਹ ਸ਼ੀਸ਼ਾ ਵਿਖਾ ਰਹੇ ਹਾਂ ਕਿ ਜੇ ਲੋਕ ਟ੍ਰੈਫਿਕ ਰੂਲ ਫੋਲੋ ਕਰਨਗੇ, ਹੋ ਸਕਦਾ ਉਹ ਜਮਰਾਜ ਦਾ ਡਰ ਘਟ ਜਾਵੇ।
ਅਸਲ ਜਿੱਥੇ ਵੇਖਿਆ ਜਾਵੇ ਕਿ ਟ੍ਰੈਫਿਕ ਰੂਲ ਦੀ ਪਾਲਣਾ ਨਹੀਂ ਕਰਦੇ, ਉਹਨਾਂ ਵਾਸਤੇ ਚਲਾਨ ਜਿਹੜੇ ਆ ਉਹ ਵੀ ਕੱਟੇ ਜਾਂਦੇ ਆ, ਤੇ ਤੁਹਾਡੇ ਵੱਲੋਂ ਇਹ ਉਪਰਾਲਾ ਕੀਤਾ ਰਿਹਾ, ਲੱਗ ਰਿਹਾ ਕਿ ਇਹ ਉਪਰਾਲੇ ਤੋਂ ਬਾਅਦ ਲੋਕ ਜਿਹੜੇ ਟ੍ਰੈਫਿਕ ਰੂਲ ਦੀ ਪਾਲਣਾ ਸ਼ੁਰੂ ਕਰਨਗੇ? ਕਿਉਂਕਿ ਲੋਕ ਜਿਹੜੇ ਚਲਾਨਾਂ ਤੋਂ ਨਹੀਂ ਡਰ ਰਹੇ, ਉਹ ਯਮਰਾਜ ਤੋਂ ਡਰਨਗੇ?
ਹਾਂ, ਵੇਖੋ ਜੀ, ਇੱਕ ਸਾਡਾ ਸਮਝਾਉਣ ਦਾ ਤਰੀਕਾ ਵਾ। ਦੇਖੋ, ਹੁਣ ਨਾ ਛੁੱਟੀ ਦਾ ਟਾਈਮ ਹੈ, ਹੁਣ ਇਸ ਵੇਲੇ ਜਾਂ ਸ਼ਾਮ ਦੇ ਟਾਈਮ ਜ਼ਰੂਰ ਥੋੜਾ ਜਾਮ ਜਿਹੜਾ ਵਾ ਉਹ ਥੋੜਾ ਟ੍ਰੈਫਿਕ ਸਲੋ ਹੁੰਦੀ ਆ, ਜਾਮ ਨਹੀਂ ਲੱਗਦਾ, ਟ੍ਰੈਫਿਕ ਜ਼ਰੂਰ ਸਲੋ ਹੁੰਦੀ ਆ। ਉਹ ਟ੍ਰੈਫਿਕ ਸਲੋ ਤਾਂ ਹੁੰਦੀ ਹੈ ਕਿ ਸਰਦੀਆਂ ਦੇ ਦਿਨ ਆ, ਲੋਕੀ ਆਪਣੇ ਘਰਾਂ ਵਿੱਚੋਂ ਗੱਡੀਆਂ ਲੈ ਕੇ ਆਉਂਦੇ ਆ। ਜਿੱਥੇ ਇੱਕ ਬੰਦਾ ਅੱਗੇ ਮੋਟਰਸਾਈਕਲ ਤੇ ਜਾਂ ਸਕੂਟਰ ਤੇ ਆਉਂਦਾ ਸੀਗਾ, ਉਹ ਹੁਣ ਗੱਡੀ ਲੈ ਕੇ ਆ ਰਿਹਾ, ਤੇ ਉਹਦੇ ਨਾਲ ਲੋਕ ਜਿਹੜੇ ਆ ਸਮਝਣ ਦੀ ਕੋਸ਼ਿਸ਼ ਹੈ। ਇੱਕ ਉਪਰਾਲਾ ਸਾਡਾ ਸਮਝਾਉਣ ਦਾ, ਲੋਕਾਂ ਨੂੰ ਡਰਾਉਣਾ ਨਹੀਂ ਹੈਗਾ, ਲੋਕਾਂ ਨੂੰ ਜਾਗਰੂਕ ਕਰਨ ਦਾ ਵਾ।
ਸਰ, ਜਿੱਦਾਂ ਕਿ ਹੁਣ ਤੁਸੀਂ ਭੰਡਾਰੀ ਪੁਲ ਤੋਂ ਇੱਥੇ ਤੋਂ ਟ੍ਰੈਫਿਕ ਹੈਗੀ ਹੈ, ਲੇਕਿਨ ਜ਼ਿਆਦਾ ਜੇ ਗੱਲ ਕਰੀਏ ਟ੍ਰੈਫਿਕ ਜਿਹੜੀ ਹੈ ਉਹ ਹੁਸੈਨਪੁਰੇ ਚੌਂਕ ਤੇ ਵੀ ਹੁੰਦੀ ਤੇ ਈ ਰਿਕਸ਼ਾ ਦਾ ਮੋੜ ਹੁੰਦਾ ਹੈ, ਪੁਲ ਚੜ੍ਹਨਾ, 90% ਐਕਸੀਡੈਂਟ ਜਿਹੜੇ ਆ ਟ੍ਰੈਫਿਕ 'ਚ ਹੀ ਹੁੰਦੇ ਆ। ਕੀ ਤੁਸੀਂ ਯਮਰਾਜ ਜੀ ਨੂੰ ਹੁਣ ਉੱਥੇ ਲੈ ਕੇ ਜਾਓਗੇ ਹੁਸੈਨਪੁਰੇ ਚੌਂਕ ਜਾਂ ਵੱਖਰੇ ਵੱਖਰੇ ਚੌਂਕਾਂ 'ਚ?
ਅਸੀਂ ਜੀ ਵੱਖੋ ਵੱਖਰੇ ਥਾਵਾਂ ਤੇ ਯਮਰਾਜ ਜੀ ਨੇ ਸ਼ਹਿਰ ਦੇ, ਵੈਸੇ ਤੇ ਯਮਰਾਜ ਨੂੰ ਸਾਰੇ ਥਾਵਾਂ ਦਾ ਪਤਾ ਹੀ ਹੈਗਾ ਵਾ।
ਜੀ ਜੀ।
ਤੇ ਫਿਰ ਵੀ ਅਸੀਂ ਵੱਖੋ ਵੱਖਰੇ ਥਾਵਾਂ 'ਚ ਲਿਜਾਣ ਦੀ ਕੋਸ਼ਿਸ਼ ਕਰਾਂਗੇ ਤਾਂ ਜੋ ਲੋਕੀ ਇਸ ਚੀਜ਼ ਨੂੰ ਸਮਝ ਸਕਣ।
ਠੀਕ ਹੈ।
Thank you.
ਦੇਖਣਾ ਹੈ ਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਦਿਲਜੀਤ ਸਰ ਵੱਲੋਂ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਆ, ਜਿੱਦਾਂ ਕਿ ਹੁਣ ਯਮਰਾਜ ਨੂੰ ਲਿਆ ਕੇ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਜਿਹੜੀ ਹੈ ਕਰਨੀ ਚਾਹੀਦੀ। ਹੁਣ ਵੇਖਣਾ ਇਹ ਹੋਏਗਾ ਕਿ ਕਿੰਨੇ ਜ਼ਿਆਦਾ ਉਪਰਾਲੇ ਜਿਹੜੇ ਹੈ ਉਹ ਕਾਮਯਾਬ ਹੁੰਦੇ ਆ, ਕੀ ਲੋਕੀ ਟ੍ਰੈਫਿਕ ਰੂਲ ਦੀ ਪਾਲਣਾ ਸ਼ੁਰੂ ਕਰਦੇ ਆ ਕਿ ਨਹੀਂ। ਕੈਮਰਾਮੈਨ ਵਰਦਾਨ ਦੇ ਨਾਲ ਮੈਂ ਸਾਮਿਆ, Daily Punjab Pro ਅੰਮ੍ਰਿਤਸਰ ਤੋਂ। ਧੰਨਵਾਦ।